ਜਿਹੜੇ ਨੀਚੇ ਬੇਸ ਕੈਂਪ ਵਗੈਰਾ ਤੇ ਲਾਉਂਦੇ ਨੇ, ਉਹ ਪੰਦਰਾਂ ਤੋਂ ਨਿਕਲਣੇ ਸ਼ੁਰੂ ਹੋ ਜਾਣਗੇ ਭੰਡਾਰੇ ਸਾਰਿਆਂ ਦੇ। ਉਹਦੇ ਆਉਣ ਨਾਲ ਤਾਂ ਹਰ ਯਾਤਰੀ ਦੇ ਮਨ ਦੇ ਵਿੱਚ ਖੁਸ਼ੀ ਆਏਗੀ, ਉਹ ਸਵੈਮ ਪਰਮਾਤਮਾ ਮਹਾਦੇਵ ਖੁਦ ਬੜੇ ਖੁਸ਼ ਹੋਣਗੇ। ਸ਼ਰਾਈਨ ਬੋਰਡ ਨੇ ਇੱਕ ਹੋਰ ਅੱਛਾ ਕੰਮ ਕੀਤਾ ਵੈ, ਐਮਰਜੈਂਸੀ ਵਾਸਤੇ ਗੱਡੀ ਰੱਖੀ ਜ਼ਰੂਰ ਹੈ। ਭਗਵਾਨ ਨਾ ਕਰੇ ਉੱਥੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਦਿੱਕਤ ਆਉਂਦੀ ਹੈ, ਤੇ ਉਹ ਕੋਈ ਪੇਸ਼ੈਂਟ ਹੈ, ਉਹਨੂੰ ਇਮੀਡੀਏਟਲੀ ਨੀਚੇ ਹਸਪੀਟਲ ਸ਼ਿਫਟ ਕੀਤਾ ਜਾਵੇ। ਉਹਦੇ ਕਰਕੇ ਐਮਰਜੈਂਸੀ ਗੱਡੀ ਵੀ ਚੱਲੇਗੀ।
ਸ਼੍ਰੀ ਅਮਰਨਾਥ ਯਾਤਰਾ ਦੀ ਸ਼ੁਰੂਆਤ ਜੋ ਕਿ ਇਸ ਸਾਲ ਉਨੱਤੀ ਜੂਨ ਦੋ ਹਜ਼ਾਰ ਚੌਵੀ ਤੋਂ ਹੋਣ ਜਾ ਰਹੀ ਹੈ, ਯਾਤਰਾ ਦੇ ਵਿੱਚ ਕਿਸ ਤਰ੍ਹਾਂ ਦੇ ਰਹਿਣਗੇ ਇੰਤਜ਼ਾਮ, ਲੰਗਰ ਪ੍ਰਬੰਧ ਕਿੱਦਾਂ ਦੇ ਨੇ, ਇਸ ਦੇ ਲਈ ਸਾਡੇ ਨਾਲ ਗੱਲਬਾਤ ਕਰਨ ਲਈ ਅੱਜ ਜੁੜ ਰਹੇ ਆ SAYBO ਦੇ ਪ੍ਰਧਾਨ ਰਾਜਨ ਕਪੂਰ ਜੀ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਲੰਗਰ ਵਿਵਸਥਾ ਹੋਵੇਗੀ, ਕਿੱਥੋਂ ਕਿੱਥੋਂ ਅ, ਜੋ ਲੰਗਰ ਦੇ ਲਈ ਲੋਕ ਆ ਰਹੇ ਨੇ ਔਰ ਯਾਤਰਾ ਦੇ ਲਈ ਕੀ ਇੰਤਜ਼ਾਮ ਨੇ, ਸ਼ਰਾਈਨ ਬੋਰਡ ਦੇ ਨਾਲ ਕੀ ਗੱਲਬਾਤ ਚੱਲ ਰਹੀ ਹੈ, ਸਾਰੀ ਗੱਲਬਾਤ ਹੈ ਜੋ ਅੱਜ ਰਾਜਨ ਕਪੂਰ ਜੀ ਨਾਲ ਕਰਦੇ ਹਾਂ। ਅ, ਸੋ ਸਵਾਗਤ ਹੈ ਸਰ।
ਨਮਸਕਾਰ ਜੀ।
ਨਮਸਕਾਰ ਜੀ। ਅ, ਸਰ, ਯਾਤਰਾ ਸ਼ੁਰੂ ਹੋਣ ਜਾ ਰਹੀ ਹੈ, ਸ਼੍ਰੀ ਅਮਰਨਾਥ ਯਾਤਰਾ। ਅ, ਯਾਤਰਾ ਦੋ ਮਾਰਗ ਤੇ ਹੁੰਦੀ ਹੈ, ਬਾਲਟਾਲ ਤੇ ਪਹਿਲਗਾਮ ਦੇ ਵੱਲੋਂ।
ਜੀ।
ਅ, ਲੰਗਰ ਵਿਵਸਥਾ ਇਹਨਾਂ ਦੋਨਾਂ ਮਾਰਗਾਂ ਦੇ ਉੱਤੇ ਕਿਸ ਤਰ੍ਹਾਂ ਰਹੇਗੀ?
ਲੰਗਰ ਵਿਵਸਥਾ ਖੂਬ ਰਹੇਗੀ ਜੀ। ਆਪਣਾ ਸਭ ਨੇ ਤਿਆਰੀਆਂ ਸ਼ੁਰੂ ਕਰਤੀਆਂ।
ਜੀ।
ਅਗਲੇ ਹਫਤੇ ਤੋਂ ਭੰਡਾਰੇ ਤਕਰੀਬਨ ਉਛਨੇ ਉੱਥੇ ਆਪਣਾ ਸਥਾਨ ਤੇ ਪਹੁੰਚਣੇ ਸ਼ੁਰੂ ਹੋ ਜਾਣਗੇ।
ਜੀ।
ਜਿਹੜੇ ਭੰਡਾਰੇ ਉੱਪਰ ਲੱਗਦੇ ਆ, ਆਪਣਾ ਪੋਸ਼ਪਤਰੀ, ਗੁਫਾ, ਪੰਜਤਰਨੀ, ਸ਼ੇਸ਼ਨਾਗ, ਉਹ ਭੰਡਾਰੇ ਇੱਕ ਦੋ ਦਿਨ ਚ ਨਿਕਲਣੇ ਸ਼ੁਰੂ ਹੋ ਜਾਣਗੇ, ਤੇ ਜਿਹੜੇ ਨੀਚੇ ਬੇਸ ਕੈਂਪ ਵਗੈਰਾ ਤੇ ਲਾਉਂਦੇ ਨੇ, ਉਹ ਪੰਦਰਾਂ ਤੋਂ ਨਿਕਲਣੇ ਸ਼ੁਰੂ ਹੋ ਜਾਣਗੇ ਭੰਡਾਰੇ ਸਾਰਿਆਂ ਦੇ।
ਹਾਂਜੀ। ਜੀ।
ਕਰੀਬ ਇੱਕ ਸੌ ਚੌਵੀ ਆਰਗੇਨਾਈਜੇਸ਼ਨ ਹੈਗੀਆਂ ਭੰਡਾਰੇ ਦੀਆਂ, ਜਿਹੜੀਆਂ ਯਾਤਰਾ ਰੂਟ ਤੇ ਲੰਗਰ ਲਗਾਉਂਦੀਆਂ, ਔਰ ਕੋਈ ਚੌਦਾਂ ਐਨ ਜੀ ਓ ਨੇ ਜਿਹੜੀਆਂ ਉੱਥੇ ਅਦਰ ਸਰਵਿਸ ਦਿੰਦੀਆਂ, ਔਰ ਹਾਈਵੇ ਦੇ ਉੱਤੇ ਸੱਤਰ ਅੱਸੀ ਭੰਡਾਰੇ ਹੈਗੇ ਨੇ ਜਿਹੜੇ ਜਿਨ੍ਹਾਂ ਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪਰਮਿਸ਼ਨ ਦਿੰਦਾ।
ਜੀ।
ਕਰੀਬ ਦੋ ਸੌ ਦੇ ਕਰੀਬ ਆਰਗੇਨਾਈਜੇਸ਼ਨ ਹੈ ਜਿਹੜੀ ਦੇਸ਼ ਭਰ ਤੋਂ ਆ ਕੇ ਉੱਥੇ ਯਾਤਰੀਆਂ ਦੀ ਭੋਜਨ ਦੀ ਵਿਵਸਥਾ ਕਰਦੀ ਹੈਗੀ ਆ ਉੱਥੇ।
ਬਿਲਕੁਲ ਜੀ। ਅ, ਸੋ ਇਹ ਭੋਜਨ ਹੈ ਜੋ ਅਟੂਟ ਚੱਲਦੇ ਨੇ, ਲੰਗਰ ਭੰਡਾਰੇ ਚੱਲਦੇ ਨੇ। ਅ, ਸੋ ਇਸ ਦੇ ਨਾਲ ਇਹ ਤਾਂ ਉਹ ਹੋ ਗਏ ਜੀ ਜਿਹੜੇ ਔਨ ਰਿਕਾਰਡ ਹੁੰਦੇ ਨੇ। ਉਸ ਤੋਂ ਇਲਾਵਾ ਜੇ ਗੱਲ ਕਰੀਏ ਕਿ ਕਾਫੀ ਪਿੱਛੇ ਦੀ ਹੀ ਸ਼ੁਰੂ ਹੋ ਜਾਂਦੇ ਨੇ ਮੇਨ ਰੋਡ ਤੇ ਵੀ, ਤੇ ਉਹਨਾਂ ਦੀ ਗਿਣਤੀ ਅ, ਕਿੰਨੀ ਕੁ ਹੋ ਜਾਂਦੀ ਹੈ?
ਜਿਹੜੇ ਹਾਈਵੇ ਤੇ ਲੰਗਰ ਹੈਗੇ ਆ, ਉਹ ਕਰੀਬ ਸੱਤਰ ਅੱਸੀ ਦੇ ਕਰੀਬ ਮੇਰਾ ਖਿਆਲ ਹੋਣਗੇ ਰੁ- ਜਿਹੜੇ ਲਖਨਪੁਰ ਤੋਂ ਬਾਅਦ ਜਿਹੜੇ ਹੈਗੇ ਭੰਡਾਰੇ।
ਜੀ। ਜੀ।
ਕਿਉਂਕਿ ਭੰਡਾਰੇ ਜਿਹੜੇ ਮੇਨ ਉੱਥੋਂ ਲਖਨਪੁਰ ਜੰਮੂ ਤੋਂ ਸਟਾਰਟ ਹੋ ਜਾਂਦੇ ਆ, ਕਿਉਂਕਿ ਯਾਤਰਾ ਉਧਰੋਂ ਕਾਨਵਾਈਆਂ ਬਣ ਕੇ ਨਿਕਲਦੀਆਂ।
ਹਾਂਜੀ, ਉੱਥੋਂ ਬਿਲਕੁਲ ਜੀ।
ਕਈ ਵਾਰ ਰੋਕਦੇ ਨੇ ਰਸਤੇ ਦੇ ਵਿੱਚ। ਜਿਵੇਂ ਸਭ ਤੋਂ ਜ਼ਿਆਦਾ ਹਾਈਵੇ ਦੇ ਉੱਤੇ ਇੱਕ ਪੁਆਇੰਟ ਹੈ, ਅ, ਬਨਿਹਾਲ ਡਿਸਟ੍ਰਿਕਟ ਦੇ ਵਿੱਚ ਆਉਂਦਾ ਲਾਂਬਰ, ਉੱਥੇ ਛੱਬੀ ਸਤਾਈ ਲੰਗਰ ਤਾਂ ਖਾਲੀ ਇੱਕੋ ਹੀ ਪੁਆਇੰਟ ਤੇ ਲੱਗਦੇ ਨੇ।
ਜੀ। ਜੀ।
ਉਸ ਤੋਂ ਬਾਅਦ ਅਲੱਗ-ਅਲੱਗ ਪੜਾਅ ਹੈ, ਜਿਵੇਂ ਮਨੀਗਾਮ ਦੇ ਵਿੱਚ ਤਿੰਨ ਚਾਰ ਭੰਡਾਰੇ ਹੈ, ਆਪਣਾ ਕਾਜੀਕੁੰਡ ਦੇ ਵਿੱਚ ਜਿਵੇਂ ਭੰਡਾਰੇ ਹੈ, ਦ- ਆਪਣਾ ਕੀ ਕਹਿੰਦੇ ਨੇ, ਆਪਣਾ ਜੰਮੂ ਦੇ ਵਿੱਚ ਭੰਡਾਰੇ ਹੈ, ਤਾਂ ਇਦਾਂ ਹੀ ਆਪਣਾ ਰਸਤੇ ਦੇ ਵਿੱਚ ਹਾਈਵੇ ਦੇ ਵਿੱਚ ਭੰਡਾਰੇ ਲੱਗੇ ਹੁੰਦੇ ਨੇ।
ਬਿਲਕੁਲ ਜੀ। ਸੋ ਭੰਡਾਰਿਆਂ ਦੇ ਵਿੱਚ ਇਸ ਵਾਰ ਮੈਨਿਊ ਕਿਸ ਤਰ੍ਹਾਂ ਦਾ ਰਹੇਗਾ ਅ, ਜੋ ਸੰਗਤਾਂ ਜਾਣਗੀਆਂ ਦਰਸ਼ਨਾਂ ਦੇ ਲਈ?
ਮੈਨਿਊ ਦਾ ਕੋਈ ਹੈ ਨਹੀਂ, ਹਰ ਤਰ੍ਹਾਂ ਦੀ ਚੀਜ਼ ਮਿਲਦੀ। ਸਵੇਰੇ ਬ੍ਰੇਕਫਾਸਟ ਜਿਹੜਾ ਹੈਗਾ ਵਾ, ਸਵੇਰੇ ਬ੍ਰੇਕਫਾਸਟ ਪੰਜ ਛੇ ਤਰ੍ਹਾਂ ਦਾ ਬ੍ਰੇਕਫਾਸਟ ਦਿੰਦੇ ਨੇ। ਦੁਪਹਿਰ ਨੂੰ ਲੰਚ ਦਿੰਦੇ ਨੇ, ਚਾਰ ਵਜੇ ਜਿਵੇਂ ਸਨੈਕਸ ਫੂਡ ਵਗੈਰਾ ਮਿਲਦੇ ਨੇ, ਰਾਤ ਨੂੰ ਰਾਤਰੀ ਭੋਜ ਮਿਲਦਾ, ਉਸ ਤੋਂ ਬਾਅਦ ਮਿੱਠਾ ਮਿਲਦਾ ਵਾ। ਸਾਰਾ ਦਿਨ ਰਾਤ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਲੰਗਰ ਸਵੇਰੇ ਪੰਜ ਵਜੇ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਚੱਲਦੇ ਰਹਿੰਦੇ ਆ ਉੱਥੇ।
ਬਿਲਕੁਲ ਜੀ।
ਅ, ਸੋ ਇਸ ਦੇ ਨਾਲ ਨਾਲ ਅ, ਜੋ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਇਸ ਵਾਰ ਗੁਫਾ ਦੇ ਨਜ਼ਦੀਕ ਅ, ਜੋ ਬਾਬਾ ਬਰਫਾਨੀ ਦੇ ਕੋਲ ਇਸ ਵਾਰ ਨੰਦੀ ਮਹਾਰਾਜ ਵੀ ਸਥਾਪਿਤ ਕੀਤੇ ਜਾਣਗੇ ਜੀ।
ਬਿਲਕੁਲ ਜੀ, ਸ਼ਰਾਈਨ ਬੋਰਡ ਨੂੰ ਅ, ਮੰਗ ਕੀਤੀ ਸੀ ਤੇ ਸ਼ਰਾਈਨ ਬੋਰਡ ਨੇ ਆਸ਼ਵਾਸਨ ਦਿੱਤਾ ਇਸ ਸਾਲ ਤੁਹਾਨੂੰ ਦਰਸ਼ਨ ਹੋਣਗੇ, ਉੱਥੇ ਨੰਦੀ ਮਹਾਰਾਜ ਪਰਮਾਨੈਂਟ ਸਥਾਪਿਤ ਕਰਨ ਜਾ ਰਿਹਾ ਸ਼ਰਾਈਨ ਬੋਰਡ।
ਸੋ ਬਿਲਕੁਲ ਭਗਤਾਂ ਦੀ ਵੀ ਮੰਗ ਸੀ, ਸੋ ਇੱਕ ਖੁਸ਼ੀ ਦੀ ਲਹਿਰ ਵੀ ਕਹਿ ਸਕਦੇ ਭਗਤ ਜ਼ਰੂਰ ਦੇਖਣ ਨੂੰ।
ਬਹੁਤ ਖੁਸ਼ੀ ਬਹੁਤ ਖੁਸ਼ੀ ਦੀ ਲਹਿਰ ਹੈ, ਸ਼ਿਵ ਦਾ ਸਭ ਤੋਂ ਪਿਆਰਾ ਹੀ ਉਹੀ ਹੈ।
ਜੀ
ਉਹਦੇ ਆਉਣ ਨਾਲ ਤਾਂ ਹਰ ਯਾਤਰੀ ਦੇ ਮਨ ਦੇ ਵਿੱਚ ਖੁਸ਼ੀ ਆਏਗੀ, ਉਹ ਸਵੈਮ ਪਰਮਾਤਮਾ ਮਹਾਦੇਵ ਖੁਦ ਬੜੇ ਖੁਸ਼ ਹੋਣਗੇ।
ਜੀ ਅ, ਸੋ ਕੋਈ ਖਾਸ ਇੰਤਜ਼ਾਮ ਜੋ ਇਸ ਵਾਰ ਦੀ ਯਾਤਰਾ ਦੇ ਲਈ ਅ, ਜੋ ਪਿਛਲੀ ਵਾਰ ਨਾਲੋਂ ਥੋੜ੍ਹੇ ਅਲੱਗ ਹੋਣਗੇ?
ਕਾਫੀ ਚੀਜ਼ਾਂ ਜੀ, ਹਰ ਸਾਲ ਸ਼ਰਾਈਨ ਬੋਰਡ ਬੈਟਰ ਕਰ ਰਿਹਾ ਵਾ, ਬਿਲਕੁਲ ਬੈਟਰ ਕਰ ਰਿਹਾ।
ਬੈਟਰ ਕਰਦੇ ਜਾਂਦੇ
ਜਿੱਦਾਂ ਉੱਤੇ ਸ਼ੌਚਾਲਿਆ ਦੀ ਸੁਵਿਧਾ ਬੈਟਰ ਕਰ ਰਿਹਾ ਵਾ, ਸੜਕ ਜਿਹੜੀ ਹੈਗੀ ਹੈ ਚੌੜੀ ਕਰਤੀ ਹੈਗੀ। ਤੁਸੀਂ ਦੇਖਿਆ ਹੋਏਗਾ ਪਿਛਲੇ ਵਾਰ ਵੀ ਗੱਡੀਆਂ ਗੁਫਾ ਤੱਕ ਪਹੁੰਚ ਗਈਆਂ।
ਜੀ। ਬਿਲਕੁਲ
ਉਹ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਉਹ ਯਾਤਰੀ ਵਾਸਤੇ ਨਹੀਂ ਹੈ, ਉਹ ਸਿਰਫ ਇਸ ਕਰਕੇ ਹੈ ਜਿਹੜਾ ਸ਼ਰਾਈਨ ਬੋਰਡ ਦਾ ਉੱਪਰ ਕੰਮ ਚੱਲ ਰਿਹਾ ਵਾ, ਉਹਨਾਂ ਦਾ ਜਿਹੜਾ ਮਟੀਰੀਅਲਸ ਵਗੈਰਾ ਉੱਥੇ ਟਾਈਮ ਸਿਰ ਪਹੁੰਚ ਜਾਵੇ।
ਐਮਰਜੈਂਸੀ ਜੀ
ਜਾਂ ਸ਼ਰਾਈਨ ਬੋਰਡ ਨੇ ਇੱਕ ਹੋਰ ਅੱਛਾ ਕੰਮ ਕੀਤਾ ਵਾ, ਐਮਰਜੈਂਸੀ ਵਾਸਤੇ ਗੱਡੀ ਰੱਖੀ ਜ਼ਰੂਰ ਹੈ। ਭਗਵਾਨ ਨਾ ਕਰੇ ਉੱਥੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਦਿੱਕਤ ਆਉਂਦੀ ਹੈ ਤੇ ਉਹ ਕੋਈ ਪੇਸ਼ੈਂਟ ਹੈ, ਉਹਨੂੰ ਇਮੀਡੀਏਟਲੀ ਨੀਚੇ ਹੋਸਪਿਟਲ ਸ਼ਿਫਟ ਕੀਤਾ ਜਾਵੇ, ਉਹਦੇ ਕਰਕੇ ਐਮਰਜੈਂਸੀ ਗੱਡੀ ਵੀ ਚੱਲੇਗੀ ਉਹਨਾਂ ਦੀ।
ਜੀ। ਅ, ਜ- ਜਿਹੜੇ ਤੁਸੀਂ ਮਾਰਗ ਦਾ ਜ਼ਿਕਰ ਕੀਤਾ ਵੈ, ਅ, ਸੋ ਇਹ ਰੋਡ ਮਾਰਗ ਕੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਸੰਗਤਾਂ ਦੇ ਲਈ ਵੀ ਕੀ ਖੁੱਲ੍ਹ ਸਕੇਗਾ ਜਾਂ ਫਿਰ ਇਸ ਨੂੰ ਇਸੇ ਤਰ੍ਹਾਂ ਹੀ ਰੱਖਿਆ ਜਾਵੇਗਾ?
ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ, ਕਿਉਂਕਿ ਇਹ ਐਮਰਜੈਂਸੀ ਹੈ, ਐਮਰਜੈਂਸੀ ਵਾਸਤੇ ਕੋਈ ਹੋਵੇ ਤੇ, ਕਿਉਂਕਿ ਉਹ ਕੱਚਾ ਰਸਤਾ ਹੈਗਾ ਵਾ, ਉੱਥੇ ਫੋਰ ਬਾਈ ਫੋਰ ਗੱਡੀ ਹੀ ਚੱਲ ਸਕਦੀ ਹੈ। ਉਹ ਬੀਕਨ ਵਾਲੇ ਦਾ ਕੰਮ ਚੱਲ ਰਿਹਾ ਵਾ, ਇਹ ਉਹਨਾਂ ਦੀ ਗੱਡੀ ਹੋ ਗਈ, ਇੱਕ ਦੀ ਗੱਡੀ ਇਹਨਾਂ ਦੀ ਹੋਏਗੀ।
ਜੀ
ਯਾਤਰੀ ਵਾਸਤੇ ਬਿਲਕੁਲ ਅਲਾਓ ਨਹੀਂ ਹੈ। ਯਾਤਰੀ ਤਾਂ ਹੈਲੀਕਾਪਟਰ ਸਰਵਿਸ ਜਿਹੜੀ ਪੰਜਤਨੀ ਤੱਕ ਰਹੇਗੀ, ਬਾਕੀ ਘੋੜਾ ਪਾਲਕੀ ਜਿੱਦਾਂ ਚੱਲਦਾ ਉਹ ਚੱਲਦਾ ਰਹੇਗਾ। ਪਰ ਇਹ ਵਾ ਉਹ ਪੂਰੇ ਰਸਤੇ 'ਚ ਲਾਈਟਿੰਗ ਕਰਤੀ, ਵਾਲਟਾ ਰੂਟ 'ਤੇ ਲਾਈਟ ਹੋ ਗਈ, ਵੀ ਕਾਫੀ ਚੀਜ਼ਾਂ ਬੈਟਰ ਹੋ ਰਹੀਆਂ। ਮੈਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਯਾਤਰੀ ਜਿਹੜੇ ਹੋਣਗੇ ਉਹਨਾਂ ਨੂੰ ਖੁਦ ਲੱਗੇਗਾ ਵੀ ਯਾਤਰਾ ਅੱਗੇ ਨਾਲੋਂ ਈਜ਼ੀ ਹੋ ਗਈ, ਸੁਵਿਧਾਵਾਂ ਜਿਹੜੀਆਂ ਪੂਰੇ ਰੂਟ 'ਤੇ ਲੰਗਰ ਹੁੰਦੇ ਨੇ, ਬਰਾੜੀ ਮਾਰਗ ਲੰਗਰ ਹੈ, ਰਸਤੇ ਦੁਮੇਲ 'ਤੇ ਲੰਗਰ ਹੈ, ਉੱਪਰ ਗੁਫਾ ਲੋਅਰ ਹੋਲੀ ਕੇਵ ਸਾਰੇ ਪਾਸੇ ਭੰਡਾਰੇ ਆ, ਖਾਣ ਪੀਣ ਦੀ ਕੋਈ ਦਿੱਕਤ ਹੈ ਨਹੀਂ।
ਬਿਲਕੁਲ ਜੀ
ਲਾਈਟ ਪੂਰੇ ਰੂਟ 'ਤੇ ਲੱਗ ਗਈ, ਫੋਰਸ ਪੂਰੇ ਰੂਟ 'ਤੇ ਲੱਗੀ ਹੁੰਦੀ ਹੈ, ਜਿੰਨੀ ਫੋਰਸ ਇੱਥੇ ਲੱਗਦੀ ਹੈ ਹਰ ਯਾਤਰੀ ਉੱਤੇ ਇੱਕ ਫੋਰਸ ਦਾ ਬੰਦਾ ਬੈਠਾ ਹੋਇਆ ਵਾ ਵੀ ਕਿਸੇ ਨੂੰ ਕੋਈ ਸਮੱਸਿਆ ਨਾ ਆਵੇ, ਆਰਾਮ ਨਾਲ ਆਪਣੇ ਦਰਸ਼ਨ ਕਰਕੇ ਹਰ ਕੋਈ ਵਾਪਸ ਪਹੁੰਚੇ।
ਜੀ ਜੀ ਸਮੱਸਿਆ ਨਾ ਆਵੇ ਜੀ।
ਇੰਤਜ਼ਾਮ ਬਹੁਤ ਪੁਖਤਾ ਇੰਤਜ਼ਾਮ ਹੈ ਉੱਥੇ।
ਪੁਖਤਾ ਇੰਤਜ਼ਾਮ ਨੇ।
ਹਾਂ,
ਸੋ ਪੁਖਤਾ ਇੰਤਜ਼ਾਮਾਂ ਦੇ ਨਾਲ ਨਾਲ ਜਿਹੜੇ ਸ਼ਰਧਾਲੂ ਉੱਥੇ ਜਾਣਗੇ ਮੱਥਾ ਟੇਕਣ ਦੇ ਲਈ, ਨਤਮਸਤਕ ਹੋਣ ਦੇ ਲਈ, ਸੋ ਉਹਨਾਂ ਸ਼ਰਧਾਲੂਆਂ ਨੂੰ ਕੋਈ ਖਾਸ ਅਪੀਲ ਤੁਸੀਂ ਕਰਨਾ ਚਾਹੋਗੇ ਜੀ?
ਅਪੀਲ ਇਹੀ ਹੈ, ਆਪਣਾ ਗੱਜ ਵੱਜ ਕੇ ਉੱਥੇ ਆਓ, ਯਾਤਰਾ 'ਚ ਪਹੁੰਚੋ।
ਜੀ
ਬਾਬਾ ਅਮਰਨਾਥ ਦੀ ਉਨੱਤੀ ਜੂਨ ਤੋਂ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ।
ਜੀ
ਸਾਰੇ ਯਾਤਰੀ ਉੱਥੇ ਆਪਣਾ ਜਿਹੜੇ ਵੀ ਉਸ ਪਰਮਾਤਮਾ ਨੂੰ ਮੰਨਦੇ ਆ ਤੇ ਉੱਥੇ ਪਹੁੰਚਣ, ਉੱਥੇ ਆ ਕੇ ਦੇਖਣ।
ਜੀ
ਉਹ ਉਹ ਮੈਨੂੰ ਇੰਨਾ ਮੈਂ ਕਹਿ ਸਕਦਾ ਵੀ ਅੱਜ ਮੈਂ ਵੀ ਅਗਰ ਕੁਛ ਹਾਂ ਤੇ ਉਸ ਦੀ ਵਜ੍ਹਾ ਤੋਂ ਹਾਂ, ਤੇ ਪਰਮਾਤਮਾ ਦੇ ਆ ਕੇ ਆਪਣਾ ਆਸ਼ੀਰਵਾਦ ਲੈਣ, ਉਹ ਸਾਰੇ ਖੁਸ਼ ਰਹਿਣ, ਸਵਸਥ ਰਹਿਣ, ਉਹ ਸਭ ਦੀ ਜ਼ਿੰਦਗੀ 'ਚ ਖੁਸ਼ੀਆਂ ਦੀ ਲਹਿਰ ਆਵੇ।
ਜੀ ਬਿਲਕੁਲ।
ਅ, ਸੋ ਇਸ ਦੇ ਨਾਲ ਜੇ ਗੱਲ ਕਰਾਂਗੇ ਕਿ ਅ, ਜਿਸ ਤਰ੍ਹਾਂ ਜੋ ਸਾਫ਼ ਸਫਾਈ ਦੇ ਲਈ ਕੁਝ ਅਪੀਲ ਹੈ ਜੋ ਤੁਸੀਂ ਲੋਕਾਂ ਨੂੰ ਕਰਨਾ ਚਾਹੁੰਦੇ ਹੋ, ਅ, ਕਿਉਂਕਿ ਅਕਸਰ ਲੋਕ ਹੈ ਜੋ ਸਿੰਗਲ ਯੂਜ਼ ਪਲਾਸਟਿਕ ਜੋ ਇਹੋ ਜਿਹਾ ਨਾਲ ਰੱਖਦੇ ਨੇ, ਉਸ ਦੀ ਵਰਤੋਂ ਕਰਦੇ ਨੇ। ਸੋ ਉਸ ਦੀ ਵਰਤੋਂ ਹੈ ਜੋ ਅ, ਪਰਿਆਵਰਨ ਨੂੰ, ਉੱਥੇ ਦੇ ਐਨਵਾਇਰਮੈਂਟ ਨੂੰ ਸਾਫ਼ ਰੱਖਣ ਦੇ ਲਈ ਕੋਈ ਅਪੀਲ ਕਰਨਾ ਚਾਹੋਗੇ?
ਪਿਛਲੇ ਨਾ ਦੋ ਤਿੰਨ ਸਾਲ ਤੋਂ ਸ਼ਰਾਈਨ ਬੋਰਡ ਨੇ ਕਾਫੀ ਬੜੀ ਟੀਮ ਲਗਾਈ ਹੋਈ ਉੱਥੇ, ਇੱਕ ਕੰਪਨੀਆਂ ਲ- ਲੱਗੀਆਂ ਹੋਈਆਂ ਇੰਦੌਰ ਸਾਈਡ ਦੀਆਂ ਹੋਰ ਵੀ। ਉਹ ਸਾਫ਼ ਸਫਾਈ ਦਾ ਪ੍ਰੋਪਰ ਪੂਰਾ ਧਿਆਨ ਰੱਖਿਆ ਜਾਂਦਾ ਵਾ। ਔਰ ਹਰ ਲੰਗਰ ਵਾਲਿਆਂ ਨੂੰ ਮੇਰੀ ਅਪੀਲ ਹੈ, ਵੈਸੇ ਕਰਦੇ ਨੇ, ਵੀ ਆਪਣੇ ਭੰਡਾਰੇ ਦਾ ਏਰੀਆ ਅੰਦਰ ਔਰ ਬਾਹਰ, ਬਾਹਰ ਵਾਲੀ ਸਾਈਡ ਸਾਰਾ ਸਾਫ਼ ਸੁਥਰਾ ਰੱਖਣ। ਔਰ ਯਾਤਰੀਆਂ ਨੂੰ ਵੀ ਇਹੀ ਅਪੀਲ ਹੈ, ਉੱਥੇ ਸਾਫ਼ ਸਫਾਈ ਦਾ ਜ਼ਰੂਰ ਧਿਆਨ ਰੱਖਣ। ਪਰ ਇਸ ਤਰ੍ਹਾਂ ਦੀ ਹੁਣ ਪ੍ਰੋਬਲਮ ਉੱਥੇ ਆਂਦੀ ਨਹੀਂ, ਕਿਉਂਕਿ ਕਾਫੀ ਚੀਜ਼ਾਂ ਚੇਂਜ ਹੋ ਚੁੱਕੀਆਂ ਉੱਥੇ।
ਸਮੇਂ ਦੇ ਨਾਲ ਬਿਹਤਰ ਹੁੰਦਾ ਜਾਂਦਾ।
ਬਿਲਕੁਲ ਬਿਹਤਰ ਹੁੰਦਾ ਜਾ ਰਿਹਾ।
ਅ, ਸੋ ਬਿਲਕੁਲ, ਸੋ ਲੰਗਰ ਦੀ ਗੱਲ ਕਰਾਂਗੇ ਕਿ ਲੰਗਰ ਹੁਣ ਤੱਕ ਅ, ਜੋ ਤੁਹਾਡੀ ਜਾਣਕਾਰੀ ਮੁਤਾਬਕ ਕਿੱਥੋਂ ਕਿੱਥੋਂ ਦੀ ਆ ਰਿਹਾ, ਭਾਰਤ ਦੇ ਕਿਸ ਕਿਸ ਕੋਨੇ ਚੋਂ ਆ ਰਿਹਾ ਜੀ?
ਦੇਖੋ ਜੀ, ਆਪਣਾ ਅ, ਪੰਜਾਬ ਦੇ ਹੀ ਪੰਜਾਹ ਤੋਂ ਉੱਪਰ ਲੰਗਰ ਨੇ ਤੇ ਆਪਣਾ ਹਰਿਆਣਾ, ਦਿੱਲੀ, ਯੂਪੀ, ਯੂਪੀ ਜ਼ਿਆਦਾ ਵੈਸਟਰਨ ਯੂਪੀ ਦੇ ਭੰਡਾਰੇ ਨੇ, ਔਰ ਆਪਣਾ ਕੁਝ ਰਾਜਸਥਾਨ ਦੇ ਵੀ ਨੇ, ਕੁਝ ਗੁਜਰਾਤ ਦੇ ਵੀ ਨੇ, ਤੇ ਸਾਰੀ ਸਟੇਟਾਂ ਤੋਂ ਤਿੰਨ ਚਾਰ ਭੰਡਾਰੇ ਜੇ ਐਂਡ ਕੇ ਦੇ ਵੀ ਨੇ।
ਜੀ ਜੀ
ਸਾਰੀ ਸਟੇਟਾਂ ਤੋਂ ਭੰਡਾਰੇ ਜਾਂਦੇ ਨੇ। ਹਰ ਆਪਣਾ ਹਿਮਾਚਲ ਦਾ ਵੀ ਇੱਕ ਲੰਗਰ ਹੈ, ਬੱਦੀ ਤੋਂ ਜਾਂਦਾ ਵਾ। ਸਾਰੀ ਸਟੇਟਾਂ ਤੋਂ ਭੰਡਾਰੇ ਉੱਥੇ ਜਾ ਕੇ ਸੇਵਾ ਕਰਦੇ ਆ ਜੀ।
ਬਿਲਕੁਲ ਜੀ, ਸੋ ਸੇਵਾ ਸਭ ਦੇ ਵੱਲੋਂ ਨਿਭਾਈ ਜਾ ਰਹੀ ਹੈ। ਸੋ ਯਾਤਰਾ ਵੈ ਯਾਤਰਾ ਜੋ ਉਨੱਤੀ ਜੂਨ ਦੋ ਹਜ਼ਾਰ ਚੌਵੀ ਤੋਂ ਜਿਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਯਾਤਰਾ ਦੇ ਵਿੱਚ ਅ, ਤੁਸੀਂ ਵੀ ਪੰਜੀਕਰਨ ਕਰਵਾ ਕੇ ਜਾ ਸਕਦੇ ਹੋ। ਯਾਤਰਾ ਦੇ ਅ, ਦੋ ਮਾਰਗ ਤੇ ਯਾਤਰਾ ਹੋਵੇਗੀ ਔਰ ਲੰਗਰ ਪ੍ਰਬੰਧਾਂ ਬਾਰੇ ਜਾਣਕਾਰੀ ਹੈ ਤੁਸੀਂ ਅ, ਜੋ ਹਾਸਿਲ ਹੁਣ ਕੀਤੀ ਹੈ। ਲੰਗਰ ਪ੍ਰਬੰਧ ਪੁਖਤਾ ਕੀਤੇ ਗਏ ਨੇ, ਹਰ ਤਰ੍ਹਾਂ ਦੇ ਪ੍ਰਬੰਧ ਹੈ ਜੋ ਪੁਖਤਾ ਪ੍ਰਬੰਧਾਂ ਦੀ ਤਿਆਰੀ ਪੂਰੀ ਕੀਤੀ ਹੋਈ ਹੈ। ਇਸ ਦੇ ਨਾਲ ਨਾਲ ਜੋ ਇੱਕ ਖਾਸ ਗੱਲ ਵੀ ਹੈ ਕਿ ਇਸ ਵਾਰ ਨੰਦੀ ਮਹਾਰਾਜ ਹੈ, ਉਹਨਾਂ ਦੀ ਵੀ ਸਥਾਪਨਾ ਹੈ ਜੋ ਅ, ਪਵਿੱਤਰ ਗੁਫਾ ਦੇ ਨਜ਼ਦੀਕ ਹੈ ਜੋ ਕੀਤੀ ਜਾਵੇਗੀ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।